ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਸਰਕਾਰ ਵੱਲੋਂ ਸਾਲ 2024-25 ਦੇ ਲਈ ਪੇਸ਼ ਕੀਤੇ ਗਏ ਬਜਟ ਤੇ ਸਵਾਲ ਖੜੇ ਕੀਤੇ ਨੇ ਸਿੱਧੂ ਦਾ ਕਹਿਣਾ ਹੈ ਕਿ ਬਜਟ ਤੋਂ ਸਾਫ ਹੈ ਕਿ ਸਰਕਾਰ ਪੰਜਾਬ ਨੂੰ ਕਰਜ਼ਈ ਕਰਦੀ ਜਾ ਰਹੀ ਹੈ ਜਦਕਿ ਆਮਦਨ ਦੇ ਸਰੋਤ ਨਾ ਮਾਤਰ ਨੇ ਪੰਜਾਬ ਆਰਥਿਕ ਸੰਕਟ ਦੇ ਵਿੱਚ ਘਿਰਦਾ ਜਾ ਰਿਹਾ ਹੈ ਤੇ ਪੰਜਾਬ ਦੀ ਮਾਨ ਸਰਕਾਰ ਆਪਣੀਆਂ ਗਲਤੀਆਂ ਤੇ ਪਰਦੇ ਪਾ ਰਹੀ ਹੈ ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲੁਕੋਇਆ ਉਹ ਤੋਂ ਵੱਧ ਹੈ ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਆંકੜੇ ਦਿੱਤੇ ਆ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31000 ਸੀ ਉਹ ਦੂਸਰੇ ਸਾਲ 36000 ਹੋ ਗਿਆ ਹੁਣ ਉਹ ਕਰਜ਼ਾ 24-25 ਦੇ ਵਿੱਚ ਯਾਨੀ ਜਿਹੜੇ ਇਸ ਸਾਲ ਦੇ ਵਿੱਚ ਉਹ 38000 ਕਰੋੜ ਤੋਂ ਉੱਤੇ ਹੋ ਗਏ ਇਹਦਾ ਮਤਲਬ ਜਿਹੜਾ ਤੁਸੀਂ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ ਇਹ 40000 ਕਰੋੜ ਦੇ ਲਾਗੇ ਤੱਕ ਜਾਊਗਾ ਇਸ ਤਰ੍ਹਾਂ ਦੀ ਤੁਹਾਡੇ ਹਿਸਾਬ ਨਾਲ ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਟ ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧ ਹੈ ਤੇ ਉਹ ਜਿੰਨਾ ਵੱਧ ਹੈ ਉਹ ਫਿਸਕਲ ਡੈਫਿਸਟ ਹੁੰਦਾ ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਟ ਥੋੜਾ 26000 ਕਰੋੜ ਰੁਪਏ ਆ ਮਤਲਬ ਤੁਹਾਡੀ ਆਮਦਨ ਤੋਂ 26000 ਕਰੋੜ ਰੁਪਏ ਖਰਚੇ ਵੱਧ ਸੀ ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30000 ਕਰੋੜ ਰੁਪਏ ਖਰਚੇ ਵੱਧ ਹੋ ਰਹੇ ਇਹਨੂੰ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਿਖਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚਲੇ ਸਮਝ ਨਹੀਂ ਨੰਬਰ 3 ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਇਸ ਗੱਲ ਦਾ ਵੀ ਇਸਤਿਖਬਾਲ ਕੀਤਾ ਹੈ ਕਿ ਜਿਹੜਾ ਡੈਟ ਸਰਵਿੰਗ ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂ ਮਾਲਾਮੂਲ ਉੱਤੇ ਮੋੜਨਾ ਸਾਡੀ ਦੇਣਦਾਰੀ ਹੈ ਉਹ ਵੀ 2000 ਕਰੋੜ ਰੁਪਏ ਵਧੂਗਾ ਪਹਿਲਾਂ 35 ਹੁੰਦਾ ਸੀ ਹੁਣ 37000 ਤੋਂ ਉੱਤੇ ਕਰੋੜ ਹੁੰਦਾ। ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ। ਐਗਰੀਕਲਚਰ ਦਾ ਬਜਟ ਵੀ ਉੱਥੇ ਹੀ ਖੜਾ ਹੈ। ਪੌਟੀਕਲਚਰ ਵਾਸਤੇ ਕਿ ਉਹ ਕੈਪਟਨ 100 200 ਬਜਟ ਕੱਟ ਕਰ ਦਿੰਦਾ ਹੁੰਦਾ ਸੀ ਉਨਾ ਹੀ ਖੜਾ 13000 ਕਰੋ। ਹੈ ਨਹੀਂ? ਉਹੀ ਜੀ ਉਹ ਲੈ ਪਾਪੋ ਚੀ ਗਿਓ ਸਮਝੇ ਨਹੀਂ ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿੰਿਸਟਰ ਸਾਹਿਬ ਭਗਵਾਨ ਤੁਮ ਆਂ ਜੀ ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਲੇਖਾ ਜੋਖਾ ਹੀ ਹੁੰਦਾ ਤੁਸੀਂ ਦੱਸਦੇ ਖਰਚੇ ਇੰਨੇ ਖਰਚੇ ਇੰਨੇ ਖਰਚੇ ਇੰਨੇ ਉਹ ਭਾਈ ਇਹ ਤਾਂ ਦੱਸੋ ਆਮਦਨ ਕਿੱਥੋਂ ਇਹ ਤਾਂ ਥੋੜੇ ਕੋਈ ਹਵਾਲ ਨਹੀਂ ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣਾਉਣਾ ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ ਤੇ ਜੇ ਪਾਲਿਸੀ ਬਣਾਉਂਦੇ ਤੇ ਪਾਲਿਸੀ ਬਿਨਾ ਬਜਟਰੀ ਅਲੋਕੇਸ਼ਨ ਦੇ ਨਹੀਂ ਬਣਦੀ ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਅਲੋਕੇਸ਼ਨ ਦਿੱਤੀ ਥੋੜੇ ਕੋਲ ਕੋਈ ਬਜਟ ਵੀ ਅਲੋਕੇਸ਼ਨ ਹੈ ਨਹੀਂ ਥੋੜੇ ਕੋਲ ਪੈਸੇ ਹੈ ਨਹੀਂ ਇਸ ਕਰਕੇ ਮੈਂ ਕਹਿੰਦਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ ਹੱਲ ਵੀ ਤਾਂ ਦੱਸੋ ਹੱਲ ਇਸ ਕਰਕੇ ਨਹੀਂ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗੁੱਡ ਇਕਨੋਮਿਕਸ ਗੁੱਡ ਮੈਨੇਜਮੈਂਟ ਇਕਨੋਮਿਕ ਪਾਲਿਸੀ ਜਿਹੜਾ ਵਿੱਤੀ ਸੰਕਟ ਇਹਦਾ ਤੁਸੀਂ ਇਸਤੇਮਾਲ ਕਰ ਲਿਆ ਯੂ ਹੈਵ ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੇਕੀਰੀਅਸ ਸਿਚੁਏਸ਼ਨ 'ਚ ਹੈ ਇੱਕ ਬੜੀ ਖਤਰਨਾਕ ਸਿਚੁਏਸ਼ਨ 'ਚ ਹੈ ਫਾਈਨੈਂਸ਼ੀਅਲ ਐਮਰਜੈਂਸੀ ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕਰਨਾ ਕੀ ਉਹ ਸੀਐਮ ਸਾਹਿਬ ਜਿਹੜਾ ਮਾਫੀਆ ਚਲਾਉਂਦੇ ਹੋ ਨਾ ਇਹਨੂੰ ਬੰਦ ਕਰਨ ਦਾ ਕੋਈ ਪ੍ਰਬੰਧਨ ਕਰ। ਮਾਇতো 100000 ਕਰੋੜ ਰੁਪਏ ਰਿੱਤੇ ਜੋ ਨਿਕੂਗਾ। ਤੁਹਾਡਾ ਸੁਪਰੀਮੋ ਕਹਿ ਗਿਆ ਸੀ ਬੋਲ ਗਿਆ। ਠੀਕ ਹੈ। ਘੱਟ ਤੋਂ ਘੱਟ ਨਹੀਂ 30 ਤੋਂ 40000 ਕਰੋੜ ਰੁਪਈਆ ਸ਼ਰਾਬ ਤੋਂ ਲੁੱਟੂਗਾ। ਜੇ ਤੂੰ ਲਾਇਸੈਂਸ ਦਿੱਤੇ ਨਾ ਪਰਾ ਇਹ ਤੋਂ ਕਾਲੇ ਪੀਨੇ ਹੋ। 13000 ਕਰੋੜ ਦਿੱਤਾ L1 ਦੇ ਤੇ ਠੇਕੇਦਾਰਾਂ ਦੇ ਥੱਲੇ ਦਾ ਹੋਇਆ। ਠੀਕ ਹੈ। ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ ਚ ਜ਼ਮੀਨਾਂ ਹੋਰ ਲੱਲਾ ਪੱਪਾ ਬੜੇ ਆਰਾਮ ਨਾਲ ਕੁਸੀ ਇਹ ਦੰਗਰੀਆਂ ਮਾਰ ਦਿੰਦੇ। ठीक है कि अगे नहीं ले जा रहा पंजाब पिछे कर रहा है थोड़ा तो वह हाथ हो गया सीएम साहब टू स्टैप्स फॉरवर्ड वन स्टैप बैकवर्ड वन स्टैप फॉरवर्ड थ्री स्टैप्स बैकवर्ड सिचुएशन जागो पंजीओ क्रांति होना ਭਾਰ ਭਗਵੰਤ ਮਾਨ ਸਾਹਾ ਭਾਗ ਕਿ ਜਨਤਾ ਆਦੀ ਇਸ ਗਾਸਤ ਖਲੀਫਾ